ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਦੁਪਹਿਰ ਦੇ ਸਮੇਂ ਦੇ ਵਿੱਚ ਸਾਨੂੰ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਜਾਣਦੇ ਹਾਂ ਅੱਜ ਦੁਪਹਿਰ ਦੇ ਵਚਨ ਦੇ ਵਿੱਚ ਕਿ ਪਰਮੇਸ਼ਰ ਸਾਨੂੰ ਅੱਜ ਦੁਪਹਿਰ ਦੇ ਵਚਨ ਦੇ ਵਿੱਚ ਕੀ ਸੰਦੇਸ਼ ਦੇਣ ਚਾਹ ਰਹੇ ਨੇ। ਅੱਜ ਦੁਪਹਿਰ ਦਾ ਵਚਨ ਰੋਮੀਆਂ ਇੱਕ ਅਧਿਆਇ ਦੀ ਅਠਾਰਾਂ ਤੋਂ ਵੀਹ ਨੰਬਰ ਆਇਤ ਤੱਕ। ਜਿਹੜੇ ਮਨੁੱਖ ਸੱਚਾਈ ਨੂੰ ਬੁਰਾਈ ਨਾਲ ਦਬਾਈ ਰੱਖਦੇ ਹਨ, ਉਹਨਾਂ ਦੀ ਸਾਰੀ ਅਭਗਤੀ ਅਤੇ ਕੁਧਰਮ ਉੱਤੇ ਪਰਮੇਸ਼ਰ ਦਾ ਕ੍ਰੋਧ ਤਾਂ ਸਵਰਗ ਤੋਂ ਪ੍ਰਗਟ ਹੋਇਆ, ਕਿਉਂ ਜੋ ਪਰਮੇਸ਼ਰ ਦੇ ਬਾਰੇ ਜੋ ਕੁਝ ਪਤਾ ਲੱਗ ਸਕਦਾ ਹੈ ਸੋ ਉਹਨਾਂ ਦੇ ਮਨਾਂ ਵਿੱਚ ਪ੍ਰਗਟ ਹੈ। ਇਸ ਲਈ ਜੋ ਪਰਮੇਸ਼ਰ ਨੇ ਉਹਨਾਂ ਉੱਤੇ ਉਸ ਨੂੰ ਪ੍ਰਗਟ ਕੀਤਾ, ਕਿਉਂ ਜੋ ਜਗਤ ਦੇ ਉਤਪਤ ਹੋਣ ਤੋਂ ਉਹਦੇ ਅਣਦੇਖੇ ਗੁਣ, ਅਰਥਾਤ ਉਸ ਦੀ ਸਦੀਪਕ ਸਮਰੱਥਾ ਅਤੇ ਪਰਮੇਸ਼ਰਤਾਈ ਉਸ ਦੀ ਰਚਨਾ ਤੋਂ ਚੰਗੀ ਤਰ੍ਹਾਂ ਦਿਸ ਪੈਂਦੀ ਹੈ। ਹਾਲੇਲੂਇਆ। ਜਿੱਦਾਂ ਆਪਾਂ ਸਵੇਰ ਦੇ ਵਚਨ ਦੇ ਵਿੱਚ ਸੁਣਿਆ ਕਿ ਬਹੁਤ ਸਾਰੇ ਲੋਕ ਆ ਜਿਹੜੇ ਕਹਿੰਦੇ ਕਿ ਤੁਸੀਂ ਆਪਣੇ ਪਰਮੇਸ਼ਰ ਨੂੰ ਦੇਖਿਆ ਕਿ ਨਹੀਂ ਦੇਖਿਆ, ਤੇ ਅੱਜ ਪਰਮੇਸ਼ਰ ਸਾਨੂੰ ਸਬੂਤ ਦਿੰਦੇ ਆ, ਆਪਣੀ ਸੱਚਾਈ ਦਾ ਜਿਹੜਾ ਆ ਉਹ ਭੇਦ ਦਿੰਦੇ ਆ। ਪਰਮੇਸ਼ਰ ਕਹਿੰਦੇ ਆ, ਪਰਮੇਸ਼ਰ ਕਹਿੰਦੇ ਮੈਂ ਹਰ ਇੱਕ ਚੰਗੇ ਮਨੁੱਖ ਨੂੰ ਵੀ ਦੇਖਦਾ ਤੇ ਹਰ ਇੱਕ ਮਾੜੇ ਮਨੁੱਖ ਨੂੰ ਵੀ ਦੇਖਦਾ ਆ। ਪਰਮੇਸ਼ਰ ਕਹਿੰਦੇ ਜਿਹੜੇ ਮਨੁੱਖ ਸੱਚਾਈ ਨੂੰ ਬੁਰਾਈ ਨਾਲ ਦਬਾਈ ਰੱਖਦੇ ਆ, ਉਹਨਾਂ ਦੀ ਸਾਰੀ ਅਭਗਤੀ ਤੇ ਕੁਧਰਮ ਪਰਮੇਸ਼ਰ ਦਾ ਉਹਦੇ ਉੱਤੇ ਕ੍ਰੋਧ ਪੈਂਦਾ ਆ। ਤੇ ਉਹ ਕਿੱਥੋਂ ਪੈਦਾ ਹੁੰਦਾ? ਸਵਰਗ ਤੋਂ ਪੈਦਾ ਹੁੰਦਾ ਆ। ਤੇ ਪਰਮੇਸ਼ਰ ਹੈਗਾ ਕਰਕੇ ਹੀ ਉਹਨਾਂ ਦਾ ਜਿਹੜਾ ਆ ਅਪਰਾਧ ਜਿਹੜਾ ਆ ਉਹ ਪ੍ਰਗਟ ਹੁੰਦਾ। ਅਗਰ ਪਰਮੇਸ਼ਰ ਨਾ ਹੁੰਦਾ ਤੇ ਸਾਡੀਆਂ ਗਲਤੀਆਂ ਗੁਨਾਹ ਕਿਸੇ ਨੇ ਵੀ ਦੇਖਣੀਆਂ ਨਹੀਂ ਸੀਗੀਆਂ ਔਰ ਨਾ ਹੀ ਉਹਨਾਂ ਦੀ ਕਿਸੇ ਨੇ ਨਿਆਂ ਕਰਨਾ ਸੀਗਾ। ਤੇ ਪਰਮੇਸ਼ਰ ਕਹਿੰਦੇ ਕਿ ਮੈਂ ਤੁਹਾਡੇ ਸਾਰੇ ਕੁਧਰਮ ਨੂੰ ਦੇਖਦਾ ਆ। ਤੇ ਪਰਮੇਸ਼ਰ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੇ ਸਾਰੇ ਗੁਨਾਹਾਂ ਨੂੰ ਮਾਫ ਕੀਤਾ। ਤੇ ਆਪਾਂ ਦੇਖਦੇ ਹਾਂ ਕਿ ਜਿੱਦਾਂ ਪਰਮੇਸ਼ਰ ਨੇ ਧਰਤੀ ਦੇ ਉਤਪਤ ਤੋਂ ਲੈ ਕੇ ਹੁਣ ਤੱਕ ਕਿੰਨੇ ਹੀ ਪਰਮੇਸ਼ਰ ਦੇ ਵਿੱਚ ਭੇਦ ਆ, ਕਿੰਨੀਆਂ ਪਰਮੇਸ਼ਰ ਦੇ ਵਿੱਚ ਰਹੱਸ ਆ ਜਿਹੜੇ ਆਪਾਂ ਹਾਲੇ ਤੱਕ ਵੀ ਸਮਝ ਨਹੀਂ ਸਕਦੇ। ਜਿੱਦਾਂ ਸਭ ਤੋਂ ਪਹਿਲੀ ਗੱਲ ਤਾਂ ਇਹੀ ਆ, ਮਤਲਬ ਪਰਮੇਸ਼ਰ ਕਹਿੰਦੇ ਅਗਰ ਤੁਸੀਂ ਮੇਰੀ ਸੱਚਾਈ ਨੂੰ ਜਾਣਨਾ ਚਾਹੁੰਦੇ ਆ, ਤੁਸੀਂ ਨਹੀਂ ਜਾਣ ਸਕਦੇ, ਕਿਉਂਕਿ ਪਰਮੇਸ਼ਰ ਦੇ ਭੇਦ ਹੀ ਇੰਨੇ ਆ, ਉਸ ਲੈਵਲ ਤੱਕ ਕੋਈ ਵੀ ਇਨਸਾਨ ਹਾਲੇ ਪਹੁੰਚ ਹੀ ਨਹੀਂ ਪਾਇਆ ਕਿ ਪਰਮੇਸ਼ਰ ਨੂੰ ਪੂਰੀ ਤਰ੍ਹਾਂ ਦੇ ਨਾਲ ਜਾਣ ਲਵੇ। ਪਰ ਫਿਰ ਵੀ ਆਪਾਂ ਕੀ ਦੇਖਦੇ, ਪਰਮੇਸ਼ਰ ਦੇ ਅਸੀਂ ਦੇਖਦੇ ਹਾਂ, ਪਰਮੇਸ਼ਰ ਕਹਿੰਦੇ ਕਿ ਜਗਤ ਦੇ ਉਤਪਤ ਹੋਣ ਤੋਂ ਪਹਿਲਾਂ, ਮਤਲਬ ਕਿ ਜਗਤ ਦੇ ਉਤਪਤ ਹੋਣ ਤੇ ਉਹਦੇ ਅਣਦੇਖੇ ਗੁਣ, ਮਤਲਬ ਪਰਮੇਸ਼ਰ ਨੇ ਧਰਤੀ ਬਣਾਈ, ਆਕਾਸ਼ ਬਣਾਇਆ, ਸਮੁੰਦਰ ਬਣਾਏ ਔਰ ਕਿੱਦਾਂ ਕਿੱਦਾਂ ਦੀਆਂ ਜੀਵ ਜੰਤੂ ਬਣਾਏ ਜਿਹੜੇ ਅਸੀਂ ਹਾਲੇ ਤੱਕ ਵੀ ਨਹੀਂ ਦੇਖੇ ਹੈਗੇ। ਬਹੁਤ ਤਰ੍ਹਾਂ ਦੀਆਂ ਪਰਮੇਸ਼ਰ ਨੇ ਪ੍ਰਜਾਤੀਆਂ ਬਣਾਈਆਂ, ਬਹੁਤ ਤਰ੍ਹਾਂ ਦੇ ਫਲ, ਬਹੁਤ ਤਰ੍ਹਾਂ ਦੇ ਪੇੜ ਪੌਦੇ, ਮਤਲਬ ਕਿ ਇੰਨਾ ਕੁਛ ਪਰਮੇਸ਼ਰ ਨੇ ਬਣਾਇਆ ਆ ਜਿਹੜਾ ਕਿਸੇ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈਗੀ। ਪਰਮੇਸ਼ਰ ਹੀ ਸਭ ਕੁਛ ਕਰਦੇ ਆ।
ਤੇ ਸਭ ਤੋਂ ਵੱਡੀ ਐਗਜ਼ਾਮਪਲ ਹੈਗੀ ਆ ਮਨੁੱਖ ਦਾ ਸਰੀਰ। ਮਨੁੱਖ ਦੇ ਸਰੀਰ ਦੇ ਵਿੱਚ ਕਿੰਨਾ ਹੀ ਕੁਛ ਆ, ਅਸੀਂ ਆਪਣੇ ਸਰੀਰ ਨੂੰ ਖੁਦ ਨਹੀਂ ਜਾਣ ਸਕਦੇ ਤੇ ਪਰਮੇਸ਼ਰ ਨੇ ਕਿੰਨੇ ਹੀ ਭੇਦ ਸਾਡੇ ਸਰੀਰ ਦੇ ਵਿੱਚ ਵੀ ਰੱਖੇ ਹੋਏ ਆ, ਜਿਨ੍ਹਾਂ ਨੂੰ ਹਾਲੇ ਤੱਕ ਸਾਇੰਟਿਸਟ ਵੀ ਨਹੀਂ ਜਾਣ ਸਕੇ, ਜਿਨ੍ਹਾਂ ਨੂੰ ਹਾਲੇ ਤੱਕ ਕੋਈ ਡਾਕਟਰ ਪੂਰੀ ਤਰ੍ਹਾਂ ਨਾਲ ਨਹੀਂ ਜਾਣ ਸਕਿਆ। ਮਤਲਬ ਕਿ ਬਹੁਤ ਤਰ੍ਹਾਂ ਦੇ ਇੱਦਾਂ ਦੇ ਪਰਮੇਸ਼ਰ ਨੇ ਸਾਡੇ ਅੰਦਰ ਵੀ ਭੇਦ ਰੱਖੇ ਹੋਏ ਨੇ। ਪਰਮੇਸ਼ਰ ਨੇ ਹਾਲੇ ਸਵਰਗ ਦੇ ਭੇਦਾਂ ਦਾ ਸਾਨੂੰ ਕੁਛ ਵੀ ਪਤਾ ਨਹੀਂ ਆ, ਕਿਉਂਕਿ ਅਸੀਂ ਹਾਲੇ ਧਰਤੀ ਦੇ ਭੇਦਾਂ ਨੂੰ ਨਹੀਂ ਜਾਣ ਸਕੇ, ਕਿਉਂਕਿ ਪਰਮੇਸ਼ਰ ਜਿਹੜਾ ਆ ਨਾ ਉਹ ਬੇਅੰਤ ਆ। ਪਰਮੇਸ਼ਰ ਜਿਹੜਾ ਬੇਅੰਤ, ਮੈਂ ਕਹਿੰਦੀ ਕਿ ਉਹਦਾ ਕੋਈ ਵੀ ਅੰਤ ਨਹੀਂ ਹੈ, ਪਰਮੇਸ਼ਰ ਦਾ ਕੋਈ ਵੀ ਅੰਤ ਨਹੀਂ ਆ। ਪਰਮੇਸ਼ਰ ਸਾਡਾ ਜਿਹੜਾ ਆ ਉਹ ਬੇਅੰਤ ਆ, ਪਰਮੇਸ਼ਰ ਦੀ ਸ਼ਕਤੀ ਬੇਅੰਤ ਆ, ਪਰਮੇਸ਼ਰ ਦੀ ਸਮਰੱਥਾ ਬੇਅੰਤ ਆ। ਤੇ ਦੇਖੋ, ਪਰਮੇਸ਼ਰ ਖੜ੍ਹੇ ਖੜ੍ਹੇ ਲੋਕਾਂ ਨੂੰ ਚੰਗੇ ਕਰਦਾ ਸੀ। ਪਰਮੇਸ਼ਰ ਹੁਣ ਵੀ ਖੜ੍ਹੇ ਖੜ੍ਹੇ ਲੋਕਾਂ ਨੂੰ ਚੰਗੇ ਕਰਦਾ ਤੇ ਲੋਕ ਜਿਹੜੇ ਆ ਉਹ ਡਰਾਮਾ ਦੱਸਦੇ ਆ। ਪਰਮੇਸ਼ਰ ਬਹੁਤ ਸਾਰੇ ਅਚੰਭੇ ਕੰਮ ਕਰਦਾ ਆ ਤੇ ਲੋਕ ਕੀ ਕਹਿੰਦੇ ਆ ਕਿ ਇਹ ਡਰਾਮੇ ਹੁੰਦੇ ਆ, ਜਾਂ ਫਿਰ ਇਹ ਕਹਿ ਲਓ ਕਿ ਇਹ ਲੋਕਾਂ ਨੂੰ ਮਗਰ ਲਾਉਣ ਦੇ ਲਈ ਜਾਦੂ ਹੁੰਦੇ ਆ। ਪਰ ਨਹੀਂ, ਇਹ ਪਰਮੇਸ਼ਰ ਦੇ ਭੇਦ ਆ, ਪਰਮੇਸ਼ਰ ਦੀ ਸੱਚਾਈ ਆ। ਅਸੀਂ ਪਰਮੇਸ਼ਰ ਨੂੰ ਸਮਝ ਹੀ ਨਹੀਂ ਸਕਦੇ। ਪਰਮੇਸ਼ਰ ਕਹਿੰਦੇ ਆ ਕਿ ਜਿਹੜੇ ਤਾਂ ਮਨੁੱਖਾਂ ਨੇ ਮੇਰੇ ਬਾਰੇ ਜਾਣ ਲਿਆ, ਪਰਮੇਸ਼ਰ ਕਹਿੰਦੇ ਵੀ ਮਨੁੱਖਾਂ ਦੇ ਉੱਪਰ ਉਹਨਾਂ ਦਾ ਪਾਪ ਆਉਂਦਾ ਆ ਜਿਹੜੇ ਪਰਮੇਸ਼ਰ ਦੇ ਭੇਦ ਨੂੰ ਜਾਣ ਲੈਂਦੇ ਆ। ਬਹੁਤ ਸਾਰੇ ਜਿਹੜੇ ਅਣਜਾਤੀ ਲੋਕ ਆ, ਉਹਨਾਂ ਨੂੰ ਤਾਂ ਮਤਲਬ ਪਰਮੇਸ਼ਰ ਦੇ ਬਾਰੇ ਕੁਛ ਪਤਾ ਹੈ, ਮਤਲਬ ਕਿ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਕੁਛ ਵੀ ਨਹੀਂ ਪਤਾ, ਉਹਨਾਂ ਨੂੰ ਅਸੀਂ ਦੇਖਦੇ ਹਾਂ ਕਿ ਪਰਮੇਸ਼ਰ ਕਹਿੰਦੇ ਕਿ ਇਹਨਾਂ ਨੂੰ ਤਾਂ ਪਹਿਲੇ ਕੁਛ ਪਤਾ ਨਹੀਂ। ਫਿਰ ਇਹ ਕਹਿ ਸਕਦੇ ਕਿ ਪ੍ਰਭੂ ਮੈਨੂੰ ਤਾਂ ਕੁਛ ਪਤਾ ਹੀ ਨਹੀਂ, ਮੈਂ ਤੇਰੀ ਸੱਚਾਈ ਜਾਂ ਭੇਦ ਨੂੰ ਕਿੱਦਾਂ ਜਾਣਾ, ਜਾਂ ਮੈਂ ਤਾਂ ਤੈਨੂੰ ਜਾਣਿਆ ਨਹੀਂ, ਮੈਨੂੰ ਕਿਸੇ ਨੇ ਤੇਰੇ ਬਾਰੇ ਦੱਸਿਆ ਹੀ ਨਹੀਂ ਵੀ ਮੈਂ ਕਿਸ ਚੀਜ਼ ਦੇ ਲਈ ਹੱਕਦਾਰ ਹਾਂ ਸਜ਼ਾ ਦਾ। ਪਰ ਪਰਮੇਸ਼ਰ ਕਹਿੰਦੇ ਬਹੁਤ ਸਾਰੇ ਜਿਹੜੇ ਲੋਕ ਆ ਨਾ ਉਹ ਮਸੀਹ ਦੇ ਵਿੱਚ ਆ ਬਹੁਤ ਸਮੇਂ ਤੋਂ, ਉਹਨਾਂ ਨੂੰ ਸਭ ਕੁਛ ਪਤਾ ਹੋਣ ਦੇ ਬਾਵਜੂਦ ਵੀ ਉਹ ਆਪਣੀ ਜ਼ਿੰਦਗੀਆਂ ਦੇ ਵਿੱਚੋਂ ਘਿਨਾਉਣੇ ਕੰਮ ਕਰਨੇ ਨਹੀਂ ਛੱਡਦੇ। ਪਰਮੇਸ਼ਰ ਕਹਿੰਦੇ ਉਹ ਭਗਤੀ ਕਰ ਅਭਗਤੀ ਕਰਦੇ ਆ। ਮਤਲਬ ਕਿ ਅਭਗਤੀ ਦਾ ਮਤਲਬ ਵੀ ਜਦੋਂ ਉਹ ਪਰਮੇਸ਼ਰ ਨੂੰ ਜਾਣ ਲੈਂਦੇ ਆ, ਜਦੋਂ ਪਰਮੇਸ਼ਰ ਨੂੰ ਜਾਣਨ ਤੋਂ ਬਾਅਦ ਵੀ ਉਹ ਬੁਰਾਈ ਨਹੀਂ ਛੱਡਦੇ, ਜਦੋਂ ਜਾਣਨ ਤੋਂ ਬਾਅਦ ਵੀ ਉਹੀ ਕੰਮ ਕਰਦੇ ਜਿਹੜੇ ਪਹਿਲਾਂ ਕਰਦੇ ਸੀ ਮੂਰਤੀ ਪੂਜਾ ਦੇ ਸਮੇਂ ਦੇ ਵਿੱਚ। ਹੁਣ ਵੀ ਉਹ ਵਹਿਮ ਕਰਦੇ, ਹੁਣ ਵੀ ਉਹ ਸ਼ੱਕ ਕਰਦੇ, ਹੁਣ ਵੀ ਉਹ ਨਿੱਕੇ ਨਿੱਕੇ ਇੱਦਾਂ ਦੀਆਂ ਚੀਜ਼ਾਂ ਕਰਦੇ ਆ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਅਭਗਤੀ ਜ਼ਾਹਰ ਹੁੰਦੀ ਆ। ਮੰਨ ਲਓ ਕਿ ਜਿੱਦਾਂ ਪਹਿਲੇ ਸਮੇਂ ਦੇ ਵਿੱਚ ਸੀਗਾ ਕਿ ਜਦੋਂ ਪੌਣ ਪੈ ਜਾਂਦੀ ਆ ਉਦੋਂ ਅਸੀਂ ਘਰੋਂ ਬਾਹਰ ਨਹੀਂ ਨਿਕਲ ਸਕਦੇ, ਅਤੇ ਹਾਲੇ ਵੀ ਮਸੀਹ ਭੈਣ ਭਰਾ ਜਿਹੜੇ ਆ ਉਹ ਬਹੁਤ ਸਾਰੇ ਭੈਣ ਭਰਾ ਇਹ ਕਰਦੇ ਆ ਕਿ ਜਦੋਂ ਪੌਣ ਪਈ ਆ, ਨਹੀਂ ਹਾਲੇ ਰੁਕ ਜਾਓ, ਕੀ ਤੁਹਾਨੂੰ ਆਪਣੇ ਸੱਚੇ ਪਰਮੇਸ਼ਰ 'ਤੇ ਭਰੋਸਾ ਨਹੀਂ ਹੈਗਾ?
ਕੀ ਤੁਸੀਂ ਉਹਦੇ ਭੇਦ ਨੂੰ ਪਾਇਆ ਨਹੀਂ ਹੈਗਾ ਕਿ ਸਾਰੇ ਸਮੇਂ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਆ? ਔਰ ਬਹੁਤ ਸਾਰੇ ਇਹੋ ਜਿਹੇ ਕੰਮ ਜਿਹੜੇ ਪਰਮੇਸ਼ਰ ਨੇ ਸਾਨੂੰ ਮਤਲਬ ਸਮਝਾਇਆ ਆ, ਪਰਮੇਸ਼ਰ ਦੇ ਉਹਦਾ ਦੇ ਵਿੱਚ ਇੰਨੀ ਸੱਚਾਈ ਆ, ਅਤੇ ਆਪਾਂ ਫਿਰ ਵੀ ਉਹਨਾਂ ਹੀ ਚੀਜ਼ਾਂ ਦੇ ਵਿੱਚ ਫਸੇ ਹੋਏ ਹਾਂ। ਅਤੇ ਅਸੀਂ ਕੀ ਕਰਦੇ ਹਾਂ? ਬੁਰਾਈ ਜਿਹੜੀ ਸੱਚਾਈ ਆ ਨਾ, ਸੱਚ ਕੌਣ ਆ? ਸੱਚ ਪਰਮੇਸ਼ਰ ਆ। ਪਰਮੇਸ਼ਰ ਨੇ ਕਿਹਾ, ਰਾਹ, ਜੀਵਨ ਤੇ ਸੱਚਾਈ ਮੈਂ ਆ। ਪਰਮੇਸ਼ਰ ਕਹਿੰਦੇ ਕਿ ਸੱਚ ਮੈਂ ਆ। ਜਦੋਂ ਅਸੀਂ ਸੱਚਾਈ ਨੂੰ ਬੁਰਾਈ ਦੇ ਨਾਲ ਦਬਾ ਲੈਂਦੇ ਹਾਂ ਨਾ, ਤੇ ਉਦੋਂ ਫਿਰ ਸਾਡੀ ਜਿਹੜੀ ਅਭਗਤੀ ਪਰਮੇਸ਼ਰ ਦੇ ਅੱਗੇ ਜ਼ਾਹਰ ਹੁੰਦੀ ਆ, ਤੇ ਫਿਰ ਪਰਮੇਸ਼ਰ ਨੂੰ ਕ੍ਰੋਧ ਆਉਂਦਾ ਆ ਕਿ ਇਨਸਾਨ ਕੀ ਕਰਦੇ ਆ, ਪ੍ਰਭੂ ਨੂੰ ਜਾਣਦੇ ਹੋਏ ਵੀ ਫਿਰ ਵੀ ਉਹ ਉਹਨਾਂ ਹੀ ਚੀਜ਼ਾਂ ਵਿੱਚ ਫਸੇ ਰਹਿੰਦੇ ਆ, ਜੋ ਹੱਥਾਂ ਦੀਆਂ ਬਣਾਈਆਂ ਹੋਈਆਂ ਮੂਰਤਾਂ, ਉਹਨਾਂ ਵਿੱਚ ਫਸੇ ਰਹਿੰਦੇ ਆ। ਤੇ ਪਰਮੇਸ਼ਰ ਕਹਿੰਦੇ ਕਿ ਮੈਂ ਉਤਪਤ ਤੋਂ ਆਪਣੇ ਅਣਦੇਖੇ, ਮਤਲਬ ਕਿ ਅਣਦੇਖੇ ਗੁਣ, ਅਰਥਾਤ ਜਿਹੜੀ ਸਦੀਪਕ ਸਮਰੱਥਾ ਆ ਪਰਮੇਸ਼ਰ ਤਾਈ, ਉਹ ਉਹਨੂੰ ਪਰਮੇਸ਼ਰ ਕਹਿੰਦੇ ਵੀ ਮੈਂ ਮਤਲਬ ਕਿ ਤੁਸੀਂ ਮੇਰੀ ਰਚਨਾ ਤੋਂ ਚੰਗੀ ਤਰ੍ਹਾਂ ਸਮਝ ਸਕਦੇ ਆ ਵੀ ਮੈਂ ਕੀ ਕੀਤਾ, ਮੈਂ ਕੀ ਕਰਨ ਵਾਲਾ ਪਰਮੇਸ਼ਰ ਆ। ਮੈਂ ਧਰਤੀ ਨੂੰ ਉਤਪਤ ਕੀਤਾ, ਮੈਂ ਧਰਤੀ ਦੇ ਉੱਪਰ ਹਰ ਇੱਕ ਚੀਜ਼ ਨੂੰ ਬਣਾਇਆ। ਪਰਮੇਸ਼ਰ ਕਹਿੰਦੇ, ਪਰ ਲੋਕਾਂ ਨੇ ਕੀ ਕੀਤਾ? ਮਨੁੱਖਾਂ ਨੇ ਕੀ ਕੀਤਾ? ਮਨੁੱਖਾਂ ਨੇ ਉਹਨਾਂ ਚੀ ਬਣਾਈਆਂ ਹੋਈਆਂ ਚੀਜ਼ਾਂ ਨੂੰ ਮੰਨਣਾ ਸ਼ੁਰੂ ਕਰ ਦਿੱਤਾ, ਪਰ ਜਿਹੜੇ ਸਿਰਜਣਹਾਰ ਨੇ ਉਹਨਾਂ ਸਾਰੀਆਂ ਚੀਜ਼ਾਂ ਦੀ ਸਿਰਜਣਾ ਕੀਤੀ, ਉਸ ਨੂੰ ਇੱਕ ਪਾਸੇ ਕਰ ਦਿੱਤਾ। ਆਪਾਂ ਸਾਰੇ ਜਾਣਦੇ ਆ ਕਿ ਹਰ ਇੱਕ ਗ੍ਰੰਥ ਦੇ ਵਿੱਚ, ਹਰ ਇੱਕ ਹਰ ਇੱਕ ਧਾਰਮਿਕ ਗ੍ਰੰਥ ਦੇ ਵਿੱਚ ਪਰਮੇਸ਼ਰ ਦਾ ਹੀ ਜ਼ਿਕਰ ਆ, ਪਰ ਉਸ ਨੂੰ ਉਲਟ ਤਰੀਕਿਆਂ ਦੇ ਨਾਲ ਸਮਝਾਇਆ ਜਾ ਰਿਹਾ ਹੈ, ਕਿਸੇ ਹੋਰ ਦਾ ਫੇਸ ਅੱਗੇ ਲਿਆ ਕੇ, ਕਿਸੇ ਹੋਰ ਦਾ ਨਾਮ ਅੱਗੇ ਲਿਆ ਕੇ, ਤੇ ਉਹ ਚੀਜ਼ਾਂ ਸਾਨੂੰ ਜਿਹੜੀਆਂ ਆ ਉਹ ਮਨੁੱਖਾਂ ਦੇ ਸਾਹਮਣੇ ਰੱਖੀਆਂ ਜਾ ਰਹੀਆਂ ਆ ਕਿ ਪਰਮੇਸ਼ਰ ਦਾ ਨਾਮ ਜਿਹੜਾ ਆ ਉਹ, ਪਰਮੇਸ਼ਰ ਦੀ ਸੱਚਾਈ, ਪਰਮੇਸ਼ਰ ਦਾ ਭੇਦ ਜਿਹੜਾ ਆ ਸਾਡੇ ਤੋਂ ਲੁਕ ਜਾਵੇ, ਤੇ ਸਿਰਫ ਔਰ ਸਿਰਫ ਉਹ ਇਨਸਾਨ ਜਾਂ ਕੋਈ ਧਰਮ ਜਾਂ ਕੋਈ ਕੋਈ ਮਤਲਬ ਕਿ ਕਿਸੇ ਹੋਰ ਦਾ ਨਾਮ ਜਿਹੜਾ ਆ ਅੱਗੇ ਲਿਆ ਕੇ ਸਾਨੂੰ ਪਰਮੇਸ਼ਰ ਦਾ ਨਾਮ ਦੱਸ ਕੇ ਗੁੰਮਰਾਹ ਕੀਤਾ ਜਾਂਦਾ। ਤੇ ਬਹੁਤ ਸਾਰੇ ਭੈਣ ਭਰਾ ਹੋਏ ਵੀ ਆ। ਆਪਾਂ ਦੇਖਦੇ ਹਾਂ ਕਿ ਇੱਕ ਭਰਾ ਜਿਹੜੇ ਜਿਹੜੇ ਵਿਕਾਸ ਆਚਾਰੀਆ ਜੀ, ਪਾਸਟਰ ਵਿਕਾਸ ਆਚਾਰੀਆ ਜੀ, ਉਹ ਕਹਿੰਦੇ ਕਿ ਮੈਂ ਦੁਨੀਆ ਦੇ ਸਾਰੇ ਗ੍ਰੰਥ ਪੜ੍ਹ ਲਏ। ਕਹਿੰਦੇ ਮੈਂ ਕੁਰਾਨ, ਬਾਈਬਲ, ਗੁਰੂ ਗ੍ਰੰਥ ਸਾਹਿਬ ਔਰ ਹੋਰ ਨਾ ਜਾਣੇ, ਕਹਿੰਦੇ ਰਮਾਇਣ ਵੀ ਪੜ੍ਹੀ, ਗੀਤਾ ਵੀ ਪੜ੍ਹੀ, ਕਹਿੰਦੇ ਸਾਰੇ ਹੀ ਗ੍ਰੰਥ ਪੜ੍ਹ ਲਏ ਔਰ ਉਹਨਾਂ 'ਤੇ ਰਿਸਰਚ ਕੀਤੀ। ਉਸ ਤੋਂ ਬਾਅਦ ਕਹਿੰਦੇ ਮੈਨੂੰ ਕੀ ਪਤਾ ਲੱਗਿਆ ਕਿ ਹਰ ਇੱਕ ਜਗ੍ਹਾ, ਹਰ ਇੱਕ ਧਰਮ ਦੇ ਵਿੱਚ, ਹਰ ਇੱਕ ਗ੍ਰੰਥ ਦੇ ਵਿੱਚ, ਹਰ ਇੱਕ ਮਤਲਬ ਕਿ ਹਰ ਇੱਕ ਧਾਰਮਿਕ ਪੁਸਤਕ ਦੇ ਵਿੱਚ ਪਰਮੇਸ਼ਰ ਯਹੋਵਾ ਤੇ ਪ੍ਰਭੂ ਯੀਸ਼ੂ ਮਸੀਹ ਦਾ ਹੀ ਜ਼ਿਕਰ ਹੈ। ਡਾਇਰੈਕਟਲੀ ਨਹੀਂ ਪਰ ਇਨਡਾਇਰੈਕਟਲੀ ਅਸੀਂ ਸਾਰੇ ਉਸ ਨੂੰ ਹੀ ਮੰਨ ਰਹੇ ਹਾਂ। ਮਤਲਬ ਕਹਿਣ ਦਾ ਭਾਵ ਇਹ ਆ ਕਿ ਪਰਮੇਸ਼ਰ ਦੇ ਨਾਮ ਨੂੰ ਦਬਾਇਆ ਜਾ ਰਿਹਾ ਆ, ਸੱਚਾਈ ਨੂੰ ਦਬਾ ਕੇ ਇਹ ਮਨੁੱਖਾਂ ਨੂੰ ਮੂਰਤੀਆਂ ਦੇ ਵੱਲ ਲਗਾਇਆ ਜਾ ਰਿਹਾ ਆ, ਔਰ ਹੋਰ ਨਾ ਜਾਣੇ ਕਿੰਨੇ ਹੀ ਕੰਮ ਜਿਹੜੇ ਆ ਉਹ ਅਸੀਂ ਕਰਦੇ ਹਾਂ ਬਿਨਾਂ ਪਰਮੇਸ਼ਰ ਨੂੰ ਜਾਣੇ। ਅਤੇ ਸੱਚਮੁੱਚ ਜਿੱਦਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਪਰਮੇਸ਼ਰ ਦਾ ਕਿੰਨੀ ਵਾਰੀ ਜ਼ਿਕਰ, ਪ੍ਰਭੂ ਦਾ ਕਿੰਨੀ ਵਾਰੀ ਜ਼ਿਕਰ ਆ, ਅਤੇ ਬਹੁਤ ਸਾਰੇ ਇਹੋ ਜਿਹੇ ਉਹਦੇ ਵਿੱਚ ਵੀ ਸ਼ਬਦ ਨੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸ਼ਬਦ ਨੇ ਜਿਹੜੇ ਸਾਨੂੰ ਪਰਮੇਸ਼ਰ ਦੇ ਨਾਲ ਸਾਡਾ ਮਿਲਾਪ ਕਰਵਾਉਂਦੇ ਆ। ਜਿੱਦਾਂ ਏਕ ਓੰਕਾਰ ਸਤਿਨਾਮ, ਮਤਲਬ ਏਕ ਓੰਕਾਰ ਪਰਮੇਸ਼ਰ ਹੀ ਆ ਅਤੇ ਸੱਤ ਪਰਮੇਸ਼ਰ ਹੀ ਆ। ਅਤੇ ਪਰਮੇਸ਼ਰ ਜਿਹੜਾ ਬੇਅੰਤ ਆ, ਉਹਦਾ ਕੋਈ ਆਕਾਰ ਨਹੀਂ ਆ, ਉਹ ਨਿਰੰਕਾਰ ਆ ਅਤੇ ਸੱਚਮੁੱਚ ਉਸ ਦਾ ਕੋਈ ਆਕਾਰ ਨਹੀਂ, ਉਹ ਨਿਰੰਕਾਰ ਆ। ਇਹਨਾਂ ਇਹ ਬਹੁਤ ਗਹਿਰੇ ਭੇਦ ਆ ਜਿਹੜੇ ਅਸੀਂ ਸਮਝ ਨਹੀਂ ਸਕਦੇ, ਪਰ ਪਰਮੇਸ਼ਰ ਦੇ ਕੋਲੋਂ ਸਮਝ ਮੰਗੀਏ ਤਾਂ ਪਰਮੇਸ਼ਰ ਸਾਨੂੰ ਸਮਝਾਉਣਗੇ। ਜਿੱਦਾਂ ਅਯੂਬ ਨਬੀ ਦੇ ਉੱਪਰ ਜਦੋਂ ਥੋੜ੍ਹੀ ਜਿਹੀ ਮੁਸ਼ਕਿਲ ਆਈ ਅਤੇ ਅਯੂਬ ਨਬੀ ਘਬਰਾ ਉੱਠਿਆ, ਅਯੂਬ ਨਬੀ ਪਰਮੇਸ਼ਰ ਦੇ ਨਾਲ ਗੱਲਾਂ ਕਰਨ ਲੱਗਿਆ ਅਤੇ ਪਰਮੇਸ਼ਰ ਨੇ ਫਿਰ ਜਦੋਂ ਉਸ ਦਾ ਸਾਹਮਣਾ ਕੀ, ਪਰਮੇਸ਼ਰ ਨੇ ਅਯੂਬ ਦੇ ਜਦੋਂ ਸਾਹਮਣੇ ਆਏ ਅਤੇ ਪਰਮੇਸ਼ਰ ਨੇ ਕੀ ਕਿਹਾ ਕਿ ਹਾਂ ਜੇ ਦੱਸ ਤੇ ਫਿਰ ਜੇ ਤੂੰ ਮੇਰੇ ਕੋਲੋਂ ਸਵਾਲ ਪੁੱਛਦਾ ਆ, ਪਰਮੇਸ਼ਰ ਕਹਿੰਦੇ ਫਿਰ ਮੈਨੂੰ ਵੀ ਦੱਸ ਕਿ ਧਰਤੀ ਕਿੱਦਾਂ ਬਣੀ, ਧਰਤੀ ਦੀ ਹੱਦ ਕਿੱਥੇ ਆ, ਅਸਮਾਨ ਨੂੰ ਕਿਹਨੇ ਖੜ੍ਹਾ ਕੀਤਾ, ਤਾਰਿਆਂ ਨੂੰ ਕਿਹਨੇ ਰੋਕ ਰੱਖਿਆ ਆ, ਚੰਦ ਸੂਰਜ ਕਿਹਦੇ ਸਹਾਰੇ ਲਟਕ ਰਹੇ ਆ, ਔਰ ਪਾਣੀ ਕਿਹਨੇ ਇਕੱਠੇ ਕੀਤਾ, ਕਿਹਨਾਂ ਨੇ ਉਹਨੂੰ ਹੁਕਮ ਦਿੱਤਾ ਆ ਕਿ ਉਹ ਇੱਕ ਜਗ੍ਹਾ ਇਕੱਠੇ, ਸਭ ਕੁਛ ਪਰਮੇਸ਼ਰ ਹੀ ਆ। ਅਤੇ ਸੱਚਮੁੱਚ ਪਰਮੇਸ਼ਰ ਦੀ ਮਰਜ਼ੀ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ। ਆਪਾਂ ਦੇਖਦੇ ਹਾਂ ਕਿ ਜੋ ਚਿੜੀਆਂ ਆ ਉਹ ਆਲ੍ਹਣਿਆਂ ਦੇ ਵਿੱਚ ਦਰੱਖਤਾਂ ਦੇ ਉੱਪਰ ਸੌਂਦੀਆਂ ਆ ਅਤੇ ਕੀ ਉਹ ਰਾਤ ਨੂੰ ਪਰਮੇਸ਼ਰ ਉਹਨਾਂ ਨੂੰ ਡਿੱਗਣ ਵੀ ਨਹੀਂ ਦਿੰਦਾ ਔਰ ਦਿਨੇ ਉਹਨਾਂ ਦੇ ਭੋਜਨ ਦਾ ਇੰਤਜ਼ਾਮ ਕਰਦਾ। ਅਤੇ ਬਹੁਤ ਇੱਦਾਂ ਦੀਆਂ ਚੀਜ਼ਾਂ ਆ ਜਿਹੜੀਆਂ ਪਰਮੇਸ਼ਰ ਜਿਹੜਾ ਆ ਬੇਅੰਤ ਆ, ਉਹਦੀ ਸੱਚਾਈ, ਉਹਦੇ ਭੇਦ ਨੂੰ ਅਸੀਂ ਸਮਝ ਨਹੀਂ ਸਕਦੇ। ਅਤੇ ਇੰਨੇ ਮਹਾਨ ਪਰਮੇਸ਼ਰ ਦੇ ਅਸੀਂ ਧੀਆਂ ਪੁੱਤਰ ਹਾਂ ਅਤੇ ਸਾਨੂੰ ਗਰਵ ਹੋਣਾ ਚਾਹੀਦਾ ਆ। ਅਸੀਂ ਕਿਸੇ ਹੋਰ ਚੀਜ਼ਾਂ ਦੇ ਮਗਰ ਨਾ ਭੱਜੀਏ, ਪਰ ਅਸੀਂ ਪਰਮੇਸ਼ਰ ਦੀ ਸੱਚਾਈ ਨੂੰ ਅਗਰ ਜਾਣ ਲਿਆ ਹੈ ਤਾਂ ਅਸੀਂ ਪਰਮੇਸ਼ਰ ਦੀ ਹੀ ਮਹਿਮਾ ਕਰੀਏ ਅਤੇ ਪਰਮੇਸ਼ਰ ਦੇ ਕ੍ਰੋਧ ਨੂੰ ਆਪਣੇ ਉੱਪਰ ਨਾ ਲਈਏ, ਪਰ ਅਸੀਂ ਪਰਮੇਸ਼ਰ ਦੀ ਦਇਆ ਨੂੰ ਸਦਾ ਦੇ ਲਈ ਆਪਣੀ ਜ਼ਿੰਦਗੀਆਂ ਦੇ ਵਿੱਚ ਲੈ ਲਈਏ ਔਰ ਪਰਮੇਸ਼ਰ ਸਾਡੇ ਕੋਲੋਂ ਖੁਸ਼ ਹੋਵੇ ਔਰ ਪਰਮੇਸ਼ਰ ਦੇ ਰਾਹਾਂ ਦੇ ਉੱਤੇ ਅਸੀਂ ਚੱਲ ਕੇ ਅਸੀਂ ਉਸ ਦੇ ਸਵਰਗ ਰਾਜ ਵਿੱਚ ਵੀ ਐਂਟਰ ਹੋਈਏ, ਜਿਹੜਾ ਸਵਰਗ ਪਰਮੇਸ਼ਰ ਨੇ ਸਾਡੇ ਲਈ ਬਣਾਇਆ ਹੋਇਆ ਹੈ। ਔਰ ਸੱਚਮੁੱਚ ਜਿਸ ਦੇ ਲਈ ਆਪਣੇ ਇਕਲੌਤੇ ਪੁੱਤਰ ਨੂੰ ਪਰਮੇਸ਼ਰ ਨੇ ਕੁਰਬਾਨ ਕਰ ਦਿੱਤਾ, ਇੱਕ ਰਾਹ ਬਣਾਇਆ ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਸਾਡੇ ਲਈ ਕਿ ਅਸੀਂ ਪਰਮੇਸ਼ਰ ਤੱਕ ਪਹੁੰਚ ਸਕੀਏ। ਪਰਮੇਸ਼ਰ ਸਾਡੇ ਤੋਂ ਦੂਰ ਨਹੀਂ ਰਹਿਣਾ ਚਾਹੁੰਦੇ, ਇਸ ਲਈ ਪਰਮੇਸ਼ਰ ਸਾਨੂੰ ਆਪਣੇ ਭੇਦ ਭਰੀਆਂ ਗੱਲਾਂ ਨੂੰ ਦੱਸਦੇ ਆ। ਅਤੇ ਸੱਚਮੁੱਚ ਜਿਨ੍ਹਾਂ ਭੈਣਾਂ ਭਰਾਵਾਂ ਨੂੰ ਵਚਨ ਦੀ ਸਮਝ ਨਹੀਂ ਆਉਂਦੀ ਜਾਂ ਪਰਮੇਸ਼ਰ ਦੀ ਸੱਚਾਈ ਉਹਨਾਂ ਦੇ ਖਾਨੇ ਵਿੱਚ ਨਹੀਂ ਪੈਂਦੀ, ਦਿਮਾਗ ਦੇ ਵਿੱਚ ਨਹੀਂ ਪੈਂਦੀ, ਤਾਂ ਪਰਮੇਸ਼ਰ ਦੇ ਕੋਲੋਂ ਅੱਜ ਅਸੀਂ ਪ੍ਰਾਰਥਨਾ ਕਰਨੀ ਆ ਕਿ ਪਰਮੇਸ਼ਰ ਸਾਨੂੰ ਆਪਣੀ ਸਮਝ ਦੇਣ ਤਾਂ ਕਿ ਅਸੀਂ ਉਸ ਦੇ ਸਵਰਗ ਰਾਜ ਦੀ ਭਾਲ ਕਰ ਸਕੀਏ, ਉਸ ਦੇ ਗੁੱਝੇ ਭੇਦਾਂ ਦੀ ਅਸੀਂ ਭਾਲ ਕਰ ਸਕੀਏ ਔਰ ਉਹ ਗੁੱਝੇ ਭੇਦ ਸਾਨੂੰ ਸਮਝ ਆ ਸਕਣ।
ਹਾਲੇਲੂਇਆ, ਹਾਲੇਲੂਇਆ। ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਧੰਨਵਾਦ ਕਰਦੇ ਪਰਮੇਸ਼ਰ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦੇ ਲਈ ਪ੍ਰਭੂ ਜੀ, ਜੋ ਤੁਸੀਂ ਸਾਨੂੰ ਅੱਜ ਦੀ ਦੁਪਹਿਰ ਦੀ ਹਜ਼ੂਰੀ ਦੇ ਵਿੱਚ ਵਚਨ ਦਿੱਤਾ ਹੈ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ, ਸਾਨੂੰ ਆਪਣੇ ਵਚਨ ਦੇ ਦੁਆਰਾ ਆਸ਼ੀਸ਼ ਬਰਕਤ ਦਿਓ ਮੇਰੇ ਮਹਾਨ ਖੁਦਾ। ਸੱਚਮੁੱਚ ਅਸੀਂ ਅੱਜ ਦੇ ਵਚਨ ਦੇ ਵਿੱਚ ਜਾਣਿਆ ਹੈ ਖੁਦਾ ਕਿ ਤੁਸੀਂ ਨਿਰੰਕਾਰ ਹੋ, ਤੁਹਾਡਾ ਕੋਈ ਆਕਾਰ ਨਹੀਂ ਹੈ ਮੇਰੇ ਮਹਾਨ ਖੁਦਾ। ਤੁਸੀਂ ਕਣ ਕਣ ਦੇ ਵਿੱਚ ਮੌਜੂਦ ਹੋ। ਤੁਹਾਡੀ ਪਰਮੇਸ਼ਰ ਜੀ ਤਾਕਤ, ਸਮਰੱਥਾ ਪਰਮੇਸ਼ਰ ਜੀ, ਉਸ ਨੂੰ ਅਸੀਂ ਮਿਣ ਨਹੀਂ ਸਕਦੇ, ਉਸ ਨੂੰ ਅਸੀਂ ਜਾਣ ਨਹੀਂ ਸਕਦੇ ਖੁਦਾਵੰਦ ਜੀ। ਸੱਚਮੁੱਚ ਤੁਸੀਂ ਬੇਅੰਤ ਹੋ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ, ਆਪਣੇ ਪਰਮੇਸ਼ਰ ਜੀ ਗੁੱਝੇ ਭੇਦਾਂ ਨੂੰ ਸਾਡੇ ਤੇ ਪ੍ਰਗਟ ਕਰੋ ਖੁਦਾਵੰਦ ਜੀ। ਸਾਨੂੰ ਅਕਲ, ਬੁੱਧ, ਗਿਆਨ ਦਾ ਆਤਮਾ ਦਿਓ ਤਾਂ ਕਿ ਅਸੀਂ ਤੁਹਾਡੇ ਗੁੱਝੇ ਭੇਦਾਂ ਨੂੰ ਸਮਝ ਸਕੀਏ, ਜਾਣ ਸਕੀਏ ਔਰ ਤੁਹਾਡੇ ਸਵਰਗ ਰਾਜ ਦੇ ਵਿੱਚ ਐਂਟਰ ਹੋ ਸਕੀਏ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਮਹਾਨ ਖੁਦਾ। ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪ੍ਰਭੂ ਜੀ ਅਦਭੁਤ ਕਾਰਜ ਹੋਣ ਪਰਮੇਸ਼ਰ ਜੀ, ਔਰ ਸਾਡੀ ਸਮਝ ਬੁੱਧ ਨੂੰ ਪਰਮੇਸ਼ਰ ਜੀ ਤੁਸੀਂ ਖੋਲ ਦੇਣਾ ਖੁਦਾਵੰਦ ਜੀ, ਔਰ ਅਸੀਂ ਤੁਹਾਡੇ ਵਚਨ ਦੇ ਵਿੱਚ ਵੱਧਦੇ ਜਾਈਏ, ਤੁਹਾਡੇ ਨਾਮ ਦੇ ਵਿੱਚ ਵੱਧਦੇ ਜਾਈਏ ਔਰ ਤਰੱਕੀ ਕਰਦੇ ਜਾਈਏ ਮੇਰੇ ਮਹਾਨ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ। ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਭੂ ਜੀ ਲੱਖਾਂ ਗੁਣਾ ਆਸ਼ੀਸ਼ਾਂ ਬਰਕਤਾਂ ਨੂੰ ਲੈ ਕੇ ਆਉਣ ਔਰ ਬਹੁਤ ਸਾਰੀਆਂ ਰੂਹਾਂ ਪ੍ਰਭੂ ਜੀ ਅੱਜ ਦੇ ਵਚਨ ਦੇ ਦੁਆਰਾ ਬਚਾਈਆਂ ਜਾਣ ਮੇਰੇ ਮਹਾਨ ਖੁਦਾਵੰਦ ਜੀ। ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਆਸ਼ੀਸ਼ ਬਰਕਤ ਨੂੰ ਮੰਗਦੇ ਆ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਵਿੱਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ। ਮੇਰੇ ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਪ੍ਰਾਰਥਨਾ ਕਰਦੇ ਉਹਨਾਂ ਭੈਣਾਂ ਭਰਾਵਾਂ ਦੇ ਲਈ ਜਿਨ੍ਹਾਂ ਨੇ ਕਮੈਂਟ ਬਾਕਸ ਦੇ ਵਿੱਚ ਪ੍ਰਭੂ ਜੀ ਆਪਣੀ ਪ੍ਰੇਅਰ ਰਿਕੁਐਸਟ ਭੇਜੀਆਂ ਨੇ। ਪ੍ਰਾਰਥਨਾ ਕਰਦੇ ਖੁਦਾਵੰਦ ਜੀ ਰਾਜ਼ੀ ਦੇ ਲਈ ਪਰਮੇਸ਼ਰ ਜੀ ਇਹਨਾਂ ਦੇ ਪੂਰੇ ਪਰਿਵਾਰ ਨੂੰ ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕਰਨਾ। ਦੌਰਿਸ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਦੇ ਹਸਬੈਂਡ ਨੂੰ ਬਲੈਸ ਕਰਨਾ ਖੁਦਾਵੰਦ ਜੀ। ਹਰਬੰਸ ਕੌਰ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਦੀ ਪੂਰੀ ਫੈਮਿਲੀ ਨੂੰ ਬਲੈਸ ਕਰਨਾ ਖੁਦਾਵੰਦ ਜੀ, ਆਪਣੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਨਾ ਮੇਰੇ ਮਹਾਨ ਖੁਦਾ। ਕਰਮਜੀਤ ਕੌਰ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਨੂੰ ਵਚਨ ਦੇ ਵਿੱਚ ਵਧਾਉਣਾ ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਸ਼ਿੰਦਰਪਾਲ ਕੌਰ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਦੀ ਪੂਰੀ ਫੈਮਿਲੀ ਪ੍ਰਭੂ ਜੀ ਤੁਹਾਡੇ ਵਿਸ਼ਵਾਸ ਦੇ ਵਿੱਚ ਆ ਜਾਵੇ ਖੁਦਾ। ਹਰਪ੍ਰੀਤ ਕੌਰ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ। ਪਰਮੇਸ਼ਰ ਜੀ ਜੋ ਵੀ ਇਹਨਾਂ ਨੇ ਨਵੀਂ ਸਟਾਰਟਿੰਗ ਕਰਨੀ ਹੈ ਖੁਦਾ ਆਪਣੀ ਲਾਈਫ ਦੇ ਵਿੱਚ ਖੁਦਾਵੰਦ ਜੀ, ਉਸ ਦੇ ਵਿੱਚ ਮਦਦ, ਸਹਾਇਤਾ, ਅਗਵਾਈ ਕਰਨਾ। ਸਰਬਜੀਤ ਕੌਰ ਨੂੰ ਪਰਮੇਸ਼ਰ ਜੀ, ਪਰਮੇਸ਼ਰ ਜੀ ਇਹਨਾਂ ਦੀ ਬੇਟੀ ਨੂੰ ਖੁਦਾਵੰਦ ਜੀ ਵਿਭਚਾਰ ਤੋਂ ਆਜ਼ਾਦ ਕਰੋ ਖੁਦਾਵੰਦ ਜੀ, ਪਵਿੱਤਰਤਾਈ ਵਾਲਾ ਜੀਵਨ ਦਿਓ ਪਰਮੇਸ਼ਰ ਜੀ। ਮਹਿੰਦਰ ਕੌਰ ਦੇ ਲਈ ਪ੍ਰਾਰਥਨਾ ਕਰਦੇ, ਇਹਨਾਂ ਦੇ ਪੂਰੇ ਪਰਿਵਾਰ ਨੂੰ ਆਸ਼ੀਸ਼ ਬਰਕਤ ਅੱਛੀ ਸਿਹਤ ਦੇ ਨਾਲ ਬਲੈਸ ਕਰੋ। ਕਸ਼ਮੀਰ ਕੌਰ ਨੂੰ ਪਰਮੇਸ਼ਰ ਜੀ ਸ਼ੂਗਰ ਔਰ ਖੁਦਾਵੰਦ ਜੀ ਪਿਲਸ ਤੋਂ ਪਰਮੇਸ਼ਰ ਜੀ ਆਜ਼ਾਦ ਕਰੋ ਖੁਦਾਵੰਦ ਜੀ। ਜੋਤੀ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਨੂੰ ਆਤਮਾ 'ਚ ਵਧਾਉਣਾ, ਫੈਮਿਲੀ ਫੈਮਿਲੀ ਪਰਮੇਸ਼ਰ ਜੀ ਬਲੈਸਿੰਗ ਦੇਣਾ ਖੁਦਾ। ਸੁਖਦੀਪ ਕੌਰ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਨੂੰ ਪੂਰੀ ਫੈਮਿਲੀ ਨੂੰ ਪਰਮੇਸ਼ਰ ਜੀ ਸੰਭਾਲ ਕੇ ਰੱਖਣਾ ਖੁਦਾਵੰਦ ਜੀ, ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕਰਨਾ। ਜਗਜੀਤ ਕੌਰ, ਮਨਪ੍ਰੀਤ ਕੌਰ ਦੇ ਲਈ ਪ੍ਰਾਰਥਨਾ ਕਰਦੇ ਹਾਂ। ਪੂਰੇ ਪਰਿਵਾਰਾਂ ਨੂੰ ਪਰਮੇਸ਼ਰ ਜੀ ਤੁਹਾਡੇ ਹੱਥਾਂ ਸੌਂਪਦੇ ਖੁਦਾ, ਦਇਆ ਕਰਨਾ, ਰਹਿਮ ਕਰਨਾ, ਫਜ਼ਲ ਕਰਨਾ, ਇਹਨਾਂ ਨੂੰ ਸੰਭਾਲ ਕੇ ਰੱਖਣਾ, ਆਪਣੇ ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕਰਨਾ। ਪੁਸ਼ਪਾ ਦੇਵੀ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਦੇ ਬੇਟੇ ਔਰ ਹਸਬੈਂਡ ਨੂੰ ਆਪਣੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਕੇ ਰੱਖਣਾ, ਸਾਰੀਆਂ ਮੁਸ਼ਕਿਲਾਂ ਪ੍ਰੋਬਲਮਾਂ ਤੋਂ ਆਜ਼ਾਦ ਕਰਨਾ ਖੁਦਾਵੰਦ ਜੀ। ਰੀਨਾ ਰਾਣੀ, ਸਰਬਜੀਤ ਕੌਰ, ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਨੂੰ ਵੀ ਪਰਮੇਸ਼ਰ ਜੀ ਆਪਣੇ ਹੱਥਾਂ 'ਚ ਸੰਭਾਲ ਕੇ ਰੱਖਣਾ, ਆਸ਼ੀਸ਼ ਬਰਕਤ ਦਇਆ ਭਲਾਈ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ। ਮਨਜੀਤ ਕੌਰ ਦੇ ਲਈ ਪ੍ਰਾਰਥਨਾ ਕਰਦੇ, ਇਹਨਾਂ ਦੇ ਹਸਬੈਂਡ ਨੂੰ ਵਿਭਚਾਰ ਦੇ ਵਿੱਚੋਂ ਆਜ਼ਾਦ ਕਰੋ, ਪਵਿੱਤਰਤਾ ਵਾਲਾ ਜੀਵਨ ਦਿਓ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਲਕਸ਼ਮਣ ਸਿੰਘ ਦੇ ਲਈ ਪ੍ਰਾਰਥਨਾ ਕਰਦੇ ਹਾਂ, ਮੋਰੀ ਲਾਲ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਨੂੰ ਕਰ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕਰਨਾ ਔਰ ਪ੍ਰਭੂ ਜੀ ਹਰ ਇੱਕ ਰੁਕਾਵਟ ਨੂੰ ਦੂਰ ਕਰਨਾ ਮੇਰੇ ਮਹਾਨ ਖੁਦਾਵੰਦ ਜੀ। ਜਗਰਾਜ ਸਿੰਘ ਦੇ ਲਈ ਪ੍ਰਾਰਥਨਾ ਕਰਦੇ ਖੁਦਾ, ਜੋ ਇਹਨਾਂ ਨੂੰ ਪੈਰਾਲਾਈਜ਼ ਦੀ ਪ੍ਰੋਬਲਮ ਹੈ, ਹਰ ਤਰ੍ਹਾਂ ਦਾ ਪੈਰਾਲਾਈਜ਼ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰਦੇ ਖੁਦਾ। ਤਾਨੀਆ, ਰਿਤੂ, ਪ੍ਰਭੂ ਜੀ ਇਹਨਾਂ ਦੇ ਲਈ ਪ੍ਰਾਰਥਨਾ ਕਰਦੇ, ਇਹਨਾਂ ਦੇ ਪੂਰੇ ਪਰਿਵਾਰਾਂ ਨੂੰ ਸੰਭਾਲ ਕੇ ਰੱਖਣਾ, ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ। ਸੁਦੇਸ਼ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਦੀ ਅੱਖਾਂ ਦੀ ਪ੍ਰੋਬਲਮ ਖੁਦਾਵੰਦ ਜੀ, ਨਸ਼ੇ ਦੀ ਪ੍ਰੋਬਲਮ, ਫੈਮਿਲੀ ਦੇ ਵਿੱਚ ਜੋ ਵੀ ਪ੍ਰੋਬਲਮਾਂ ਨੇ ਖੁਦਾਵੰਦ ਜੀ ਦੂਰ ਕਰਨਾ ਔਰ ਪਰਮੇਸ਼ਵਰ ਜੀ ਸੰਭਾਲ ਕੇ ਰੱਖਣਾ। ਕਮਲੇਸ਼ ਦੇ ਲਈ, ਮਲਕੀਤ ਕੌਰ ਦੇ ਲਈ, ਬਲਿਹਾਰ ਰਾਮ ਦੇ ਲਈ ਪ੍ਰਾਰਥਨਾ ਕਰਦੇ ਪ੍ਰਭੂ ਜੀ, ਇਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਭਲਾਈ ਆਸ਼ੀਸ਼ ਬਰਕਤ ਦੇ ਨਾਲ ਸੰਭਾਲ ਕੇ ਰੱਖਣਾ, ਆਪਣਾ ਰਹਿਮ ਫਜ਼ਲ ਇਹਨਾਂ ਘਰਾਂ ਪਰਿਵਾਰਾਂ ਦੇ ਉੱਪਰ ਪ੍ਰਭੂ ਜੀ ਹੁਣ ਤੋਂ ਲੈ ਕੇ ਸਦਾ ਤੱਕ ਕਰਨਾ ਮੇਰੇ ਮਹਾਨ ਖੁਦਾ। ਇਹਨਾਂ ਘਰਾਂ ਪਰਿਵਾਰਾਂ ਵਿੱਚ ਪ੍ਰਭੂ ਜੀ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਹੋਵੇ ਮੇਰੇ ਮਹਾਨ ਖੁਦਾਵੰਦ ਜੀ। ਇਹ ਘਰ ਪਰਿਵਾਰ ਤੁਹਾਡੇ ਨਾਮ ਦੇ ਵਿੱਚ ਆਸ਼ੀਸ਼ ਬਰਕਤ ਨੂੰ ਪਾਉਣ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਯਾ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।